ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ੀ ਹੋਈ ਫਤਿਹ ਦਾ ਨਾਰਾ ਕਰੀਏ ਜੀ ਬੁਲੰਦ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਦਸਮ ਪਿਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਡੀ ਖਾਤਰ ਆਪਣਾ ਸਾਰਾ ਸਰਬੰਸ ਕੁਰਬਾਨ ਕਰ ਦਿੱਤਾ, ਚਾਰ ਸਾਹਿਬਜ਼ਾਦੇ ਵਾਰ ਦਿੱਤੇ। ਉਸ ਕਵਿਸ਼ਰੀ ਨੂੰ ਅਸੀਂ ਡਿਉੜ ਛੰਦ ਰਾਹੀਂ ਆਪ ਜੀ ਦੇ ਸਾਹਮਣੇ ਹੇ ਇਉਂ ਬਿਆਨ ਕਰਦੇ ਹਾਂ ਜੀ। ਇਹ ਜੀ ਕਿਰਦੇ ਮੁਖਾਰ ਬਿੰਦ ਵਿੱਚੋਂ ਫੁੱਲ ਜੀ, ਰਸ ਭਿੰਨੀ ਬਾਣੀ ਦੇ, ਕੋਈ ਵੀ ਸਟੋਰੀ ਤੁੱਲਦੀ ਨਾ ਤੁੱਲ ਜੀ ਗੁਰੂ ਕੀ ਕਹਾਣੀ ਤੇ। ਕੋਈ ਵੀ ਸਟੋਰੀ ਤੁੱਲਦੀ ਨਾ ਤੁੱਲ ਜੀ ਗੁਰੂ ਕੀ ਕਹਾਣੀ ਤੇ।
ਪੁੱਛਣਾ ਕਿਸੇ ਨੇ ਕਾਹਦੇ ਨੇੜੇ ਹੋ ਕੇ ਸੀ ਦੁੱਖੜੇ ਕੰਗਾਲ ਕੇ, ਹੋਰ ਕੀ ਅਸਾਂ ਤੋਂ ਰੱਖਣਾ ਲਕੋ ਕੇ ਸੀ, ਰੱਖਣਾ ਪੁੱਤ ਪਾਲ ਕੇ। ਹੋਰ ਕੀ ਅਸਾਂ ਤੋਂ ਰੱਖਣਾ ਲਕੋ ਕੇ ਸੀ, ਰੱਖਣਾ ਪੁੱਤ ਪਾਲ ਕੇ।
ਹੋ ਆਏ ਸੀ ਗਰੀਬ ਹਿੰਦੂ ਮੂੰਹ ਚ ਡੈਣਾਂ ਦੇ, ਬੁਰੀ ਤਰ੍ਹਾਂ ਕੁੱਟੀ ਦੇ, ਨਾਰੀਆਂ ਸਮੇਤ ਮਾਵਾਂ ਧੀਆਂ ਭੈਣਾਂ ਦੇ ਨਿੱਤ ਸੱਦ ਲੁੱਟੀ ਦੇ। ਨਾਰੀਆਂ ਸਮੇਤ ਮਾਵਾਂ ਧੀਆਂ ਭੈਣਾਂ ਦੇ ਨਿੱਤ ਸੱਦ ਲੁੱਟੀ ਦੇ।
ਪਾਪਾਂ ਦੇ ਪਹਾੜ ਭੇਜ ਦਿੱਤੇ ਢੋਕੇ ਸੀ ਪੀਤਰ ਪਤਾਲ ਕੇ, ਹੋਰ ਕੀ ਅਸਾਂ ਤੋਂ ਰੱਖਣਾ ਲਕੋ ਕੇ ਸੀ, ਰੱਖਣਾ ਪੁੱਤ ਪਾਲ ਕੇ। ਹੋਰ ਕੀ ਅਸਾਂ ਤੋਂ ਰੱਖਣਾ ਲਕੋ ਕੇ ਸੀ, ਰੱਖਣਾ ਪੁੱਤ ਪਾਲ ਕੇ।
ਹੋ ਲੈ ਕੇ ਇਮਤਿਹਾਨ ਪੰਜਾਂ ਸਮਰੱਥਾਂ ਦਾ ਦਰਬਾਰ ਦੇ ਵਿੱਚੋਂ, ਸਾਜਿਆ ਪੰਥ ਤੀਜਾ ਸਿਰ ਲੱਥਾਂ ਦਾ ਖੰਡੇ ਦੀ ਧਾਰ ਦੇ ਵਿੱਚੋਂ। ਸਾਜਿਆ ਪੰਥ ਤੀਜਾ ਸਿਰ ਲੱਥਾਂ ਦਾ ਖੰਡੇ ਦੀ ਧਾਰ ਦੇ ਵਿੱਚੋਂ।
ਕੀਤੇ ਵਲੀ ਪੈਦਾ ਤਾਰ ਮਤ ਰੋਕੇ ਸੀ ਕਰ ਤਾ ਨਿਕਾਲ ਕੇ, ਹੋਰ ਕੀ ਅਸਾਂ ਤੋਂ ਰੱਖਣਾ ਲਕੋ ਕੇ ਸੀ, ਰੱਖਣਾ ਪੁੱਤ ਪਾਲ ਕੇ। ਹੋਰ ਕੀ ਅਸਾਂ ਤੋਂ ਰੱਖਣਾ ਲਕੋ ਕੇ ਸੀ, ਰੱਖਣਾ ਪੁੱਤ ਪਾਲ ਕੇ।
ਹੋ ਮੌਜ ਮੇਲੇ ਛੱਡ ਕੇ ਆਨੰਦਪੁਰ ਦੇ ਸਰਸਾ ਤੇ ਵਿਛੜੇ, ਹਾਰ ਵਿੱਚੋਂ ਫੁੱਲ ਦਸ਼ਮੇਸ਼ ਪਿਤਾ ਦੇ ਅੱਡੋ ਅੱਡ ਨਿਖੜੇ। ਹਾਰ ਵਿੱਚੋਂ ਫੁੱਲ ਦਸ਼ਮੇਸ਼ ਪਿਤਾ ਦੇ ਅੱਡੋ ਅੱਡ ਨਿਖੜੇ।
ਸਾਰਾ ਹੀ ਖਜ਼ਾਨਾ ਪਾਣੀ ਚ ਡੁਬੋ ਕੇ ਸੀ, ਤੁਰੇ ਦਰਿਆ ਚ ਡਾਲ ਕੇ। ਹੋਰ ਕੀ ਅਸਾਂ ਤੋਂ ਰੱਖਣਾ ਲੁਕੋ ਕੇ ਸੀ, ਰੱਖਣਾ ਪੁੱਤ ਪਾਲ ਕੇ। ਹੋਰ ਕੀ ਅਸਾਂ ਤੋਂ ਰੱਖਣਾ ਲੁਕੋ ਕੇ ਸੀ, ਰੱਖਣਾ ਪੁੱਤ ਪਾਲ ਕੇ।
ਓ ਫੇਰ ਚਮਕੌਰ ਦੀ ਗੜੀ ਨੂੰ ਤੱਜਿਆ, ਅੱਧੀ ਰਾਤੀ ਤੁਰਦਾ, ਪੁੱਤਰ ਦੀ ਲਾਸ਼ ਨੂੰ ਸੀ ਠੇਡਾ ਵੱਜਿਆ ਬਾਜਾਂ ਵਾਲੇ ਗੁਰ ਦਾ। ਪੁੱਤਰ ਦੀ ਲਾਸ਼ ਨੂੰ ਸੀ ਠੇਡਾ ਵੱਜਿਆ ਬਾਜਾਂ ਵਾਲੇ ਗੁਰ ਦਾ।
ਛੋਟੇ ਸਾਹਿਬਜ਼ਾਦੇ ਨੀਹਾਂ 'ਚ ਖਲੋ ਗਏ ਸੀ, ਪੇਸ਼ ਹੋ ਗਏ ਕਾਲ ਕੇ। ਹੋਰ ਕੀ ਅਸਾਂ ਤੋਂ ਰੱਖਣਾ ਲੁਕੋ ਕੇ ਸੀ, ਰੱਖਣਾ ਪੁੱਤ ਪਾਲ ਕੇ।
ਹੋਰ ਕੀ ਅਸਾਂ ਤੋਂ ਰੱਖਣਾ ਲੁਕੋ ਕੇ ਸੀ, ਰੱਖਣਾ ਪੁੱਤ ਪਾਲ ਕੇ। ਹੋਰ ਕੀ ਅਸਾਂ ਤੋਂ ਰੱਖਣਾ ਲੁਕੋ ਕੇ ਸੀ, ਰੱਖਣਾ ਪੁੱਤ ਪਾਲ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।